ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਮਿੱਤਰੋ ਆਪਣਾ ਪੰਜਾਹ ਪਝੱਤਰ ਖੜਾ C R D, ਠੀਕ ਹੈ, ਪਿੱਛੇ। ਤੇ ਮਿੱਤਰੋ ਇਹ ਸਟਾਰਟ ਜਦੋਂ ਹੁੰਦਾ ਬੰਦ ਹੋ ਜਾਂਦਾ, ਨੰਬਰ ਦੋ ਖਿਚਾਈ ਨਹੀਂ ਕਰਦਾ ਤੇ ਚੱਕਰ ਬਹੁਤ ਤੋੜਦਾ। ਚੱਕਰ ਤੋੜਨ ਦਾ ਵੀ ਕੋਈ ਰੀਜਨ ਆ ਕਿਉਂ ਤੋੜਦਾ ਹੈ, ਠੀਕ ਹੈ ਜੀ। ਤੇ ਭਰਾ ਆਪਣਾ ਟਰੈਕਟਰ ਦੀ ਚਾਬੀ ਲੈ ਕੇ ਆਉਂਦਾ ਘਰੋਂ ਤੇ ਖੂਹ ਤੇ ਆਪਾਂ ਖੜੇ ਆ ਭਰਾ ਦੇ ਆਪਾਂ ਲੰਬੜਾਂ ਦੇ। ਤੇ ਜਦੋਂ ਉਹ ਚਾਬੀ ਲੈ ਕੇ ਆ ਗਿਆ ਮਿੱਤਰੋ, ਚੈੱਕ ਕਰਦੇ ਆ ਕੀ ਗੱਲਬਾਤ ਹੈ ਵਿੱਚ ਇਹਦੇ ਤੇ ਮੀਟਰ ਵਿੱਚ ਕਿਹੜਾ ਸਾਈਨ ਆਉਂਦਾ, ਠੀਕ ਹੈ ਜੀ। ਉਹ ਸਾਰਾ ਕੁਝ ਤੁਹਾਨੂੰ ਦਿਖਾਣਾਂਗੇ ਬਲੌਗ ਦੇ ਵਿੱਚ। ਕਿੱਥੇ ਇਹਦੇ ਫਲਟ ਪਿਆ ਆ ਉਹ ਵੀ ਆਪਾਂ ਕੱਢਾਂਗੇ। ਤੇ ਮਿੱਤਰੋ ਪਿੱਛੇ ਸਤਾਰਾਂ ਹਲ ਪਾਏ ਆ ਤੇ ਇੱਧਰ ਮੀਂਹ ਪੈ ਕੇ ਹਟਿਆ ਸ਼ਾਮੀ, ਪਰ ਫੇਰ ਵੀ ਆਪਾਂ ਚੈੱਕ ਕਰਾਵਾਂਗੇ ਖੱਤੇ ਨਾਲ ਹੀ ਆਪਣੇ ਵੀ ਕਿੱਦਾਂ ਖਿਚਾਈ ਖਿਚੂਈ ਫੁੱਲ ਕਰਦਾ ਇਹ ਟਰੈਕਟਰ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਕਰਦੇ ਚੈੱਕ ਆਪਾਂ ਮਿੱਤਰੋ ਇਹਨੂੰ। ਮਿੱਤਰੋ ਟਰੈਕਟਰ ਆਪਣਾ ਖੜਾ ਆ ਤੇ ਆਪਣਾ ਲਾਲ ਬਾਬੂ ਵੀ ਆਪਣਾ ਉਹ ਆ ਰਿਹਾ ਆ ਚਾਬੀ ਲੈ ਕੇ ਟਰੈਕਟਰ ਦੀ। ਤੇ ਰਾਤੀ ਸਾਨੂੰ ਫੋਨ ਕਰੀ ਜਾਂਦਾ ਸੀ ਮਿੱਤਰੋ, ਸਾਢੇ ਦਸ ਗਿਆਰਾਂ ਵਜੇ ਕੰਮ ਤੇ, ਤੇ ਸਾਨੂੰ ਟਾਈਮ ਰਾਤੀ ਬਹੁਤ ਜ਼ਿਆਦਾ ਹੋ ਗਿਆ, ਗਿਆਰਾਂ ਵੱਜ ਗਏ ਸੀਗੇ ਤੇ ਸਾਡੇ ਤੋਂ ਇੱਥੇ ਆ ਨਹੀਂ ਹੋਇਆ। ਤੇ ਕੱਲ ਰਾਤੀ ਵੀ ਬਹੁਤ ਮੀਂਹ ਪਿਆ, ਪਟਾਕਾ ਪੂਰਾ ਪੈ ਗਿਆ ਇੱਥੇ। ਕਿੱਦਾਂ ਲਾਲ ਬਾਬੂ ਜੀ, ਹੋਰ ਸਿਹਤਾਂ ਠੀਕ ਠਾਕ? ਹੋਰ ਸੁਣਾ ਨਵੀਂ ਤਾਜੀ? ਸੌਰੀ ਭਾਜੀ ਯਾਰ, ਰਾਤੀ ਆਉਣਾ ਸੀ, ਸਾਨੂੰ ਹਨੇਰਾ ਉੱਥੇ ਹੋ ਗਿਆ ਸੈਫਾਬਾਦ ਹੀ।
ਹੋਰ ਠੀਕ ਹੈ, ਹਾਂਜੀ। ਚਲੋ ਫਿਰ ਟਾਈਮ ਤੁਹਾਨੂੰ
ਹਾਂ ਤੇ ਲਿਆ ਟਰੈਕਟਰ ਦੀ ਚਾਬੀ ਕੱਢੋ ਤੇ ਟਰੈਕਟਰ ਦੀ ਚਾਬੀ ਭਾਈ ਕੱਢ, ਕਰੀਏ ਸਟਾਰਟ ਆਪਾਂ ਇਹਨੂੰ। ਲਓ ਜੀ ਮਿੱਤਰੋ ਸਤਾਰਾਂ ਹਲ ਪਾਏ ਆ। ਤੇ ਭਰਾ ਸਾਡਾ ਕੱਲ ਪਰਸੋਂ ਦਾ ਤੰਗ ਹੋਇਆ, ਕੱਲ ਤੰਗ ਹੋਇਆ ਕਿੱਦਾਂ? ਕੱਲ ਪ੍ਰੋਬਲਮ?
ਤੇ ਕੱਲ ਹੀ ਆ ਚੱਲਦਾ ਸੀ ਵਧੀਆ ਹੀ।
ਹਾਂ
ਉਹ ਤਿੰਨ ਖੱਤੇ ਬਾਹ ਕੇ ਆਇਆ ਤੇ ਇਸ ਖੱਤੇ ਨੂੰ ਜਿਹੜੇ ਆ ਤਿੰਨ ਗੇੜੇ ਲਾਇਆ ਸੀ ਤੇ ਸਿੱਟੀ ਮਾਰਨ ਲੱਗ ਪਿਆ।
ਹਾਂ ਅੱਛਾ, ਸੀੜੀ ਮਾਰਨ ਲੱਗ ਪਿਆ, ਉਹੀ ਪ੍ਰੋਬਲਮ ਆ ਗਈ ਆ।
ਲਿਖਤਾ ਸਟਾਪ ਹੀ ਫਿਰ ਫਿਰ ਥੋੜਾ ਤੱਕੇ ਨਾ ਕਰਿਆ ਚੱਕਰ ਟੁੱਟਦਾ ਸੀ।
ਸਟਾਪ ਕੋਈ ਗੱਲ ਨਹੀਂ, ਹਾਂ ਕੱਢਦੇ ਇਹਦੀਆਂ ਕਸਰਾਂ ਆਪਾਂ, ਟੈਨਸ਼ਨ ਕਾਹਤੇ ਲੈਂਦੇ ਆ, ਭਰਾ ਤੇਰੇ ਕੋਲ ਪਹੁੰਚ ਗਏ ਆ।
ਚੱਕਰ ਟੁੱਟਣ ਲੱਗ।
ਤੇ ਮਿੱਤਰੋ ਲੋ ਵੀ ਆਪਾਂ ਟਰੈਕਟਰ ਸਟਾਰਟ ਕਰਨ ਲੱਗੇ ਤੇ ਭਰਾ ਨੇ ਚਾਬੀ ਆਪਾਂ ਨੂੰ ਦੇਤੀ ਆ ਤੇ ਕਰਦੇ ਆ ਚੈੱਕ ਕਿਹੜਾ ਸਾਈਨ ਆਉਂਦਾ ਮੀਟਰ ਵਿੱਚ। ਮਿੱਤਰੋ ਇਹਦਾ ਜੇ ਸਟਾਰਟ ਹੁੰਦਾ ਨਾ ਪਤਾ ਨਹੀਂ ਲੱਗਦਾ ਟਰੈਕਟਰ ਵੀ ਕਿੱਦਾਂ, ਜਦ ਕਈ ਨਾ ਖੜਾਕੇ ਬਹੁਤ ਕਰਦੇ ਜਾਂ ਪਟਾਕੇ ਬਹੁਤ ਪਾਉਂਦੇ ਆ। ਇਹ ਸਾਇਲੈਂਟ ਇੰਜਣ ਆ ਪੰਜਾਹ ਪਝੱਤਰ। ਇਹ ਮਿੱਤਰੋ ਆਪਾਂ ਦਿੱਤਾ ਇਹ ਭਰਾ ਨੂੰ ਆਪਣੇ ਪਿੰਡ ਤੇ ਲੰਬੜਾਉਣੀ ਆ ਤੇ ਪਾਲੀ ਭਾਈ ਹੋਣੀ, ਉਹ ਕੈਨੇਡਾ ਅਮਰੀਕਾ 'ਚ ਪੱਕੇ ਹੀ ਆ ਸਾਰੇ ਟੱਬਰ ਉਹਨਾਂ ਦੇ, ਤੇ ਭਾਈ ਹੋਣੀ ਬਾਹਰ ਪੱਕੇ ਹੀ ਆ। ਤੇ ਪਾਲੀ ਭਾਈ ਹੋਣਾ ਟਰੈਕਟਰ ਆ ਤੇ ਕਰਦੇ ਆ ਚੈੱਕ।
ਬੰਦ ਹੋਣਾ ਹੈ।
ਆਇਆ ਸਾਈਨ ਕੋਈ ਹੈ?
ਨਹੀਂ ਨਹੀਂ
ਇਹ ਮਿੱਤਰੋ ਚੱਲ ਕੇ ਥੋੜਾ ਜਿਹਾ ਫੇਸ ਸਾਈਨ ਆਉਂਦਾ ਆ। ਚੱਲੀ ਜਾਂਦੇ ਕੋਈ ਨਹੀਂ, ਚੱਲੀ ਜਾਂਦੇ ਚੱਲੀ ਜਾਂਦੇ ਚੱਲੀ ਜਾਂਦੇ। ਤੇ ਕਿੰਨੇ ਟਾਈਮ ਤੇ ਆਂਦਾ ਇਹਦਾ ਇਹ ਉਹ ਮੀਟਰ ਉੱਤੇ ਸਾਈਨ ਜਿਹਾ?
ਹਾਂ, ਕਿੰਨਾ ਚੱਲਿਆ?
ਨਹੀਂ, ਕਿੰਨੇ ਟਾਈਮ ਤੇ ਆਉਂਦਾ ਜਦੋਂ ਚੱਲਦਾ ਟਰੈਕਟਰ? ਕਦੋਂ ਬੋਲਣ ਲੱਗ ਪਿਆ ਟੀ ਟੀ ਕਦੋਂ ਬੋਲਣ ਲੱਗ ਪੈਂਦਾ ਆ?
ਉਹ ਜਿਹੜੇ ਖੱਤੇ ਨੂੰ ਵਾਹੀ ਜਾਂਦਾ ਉਦੋਂ ਫੇਰ ਆਉਂਦਾ ਤਿੰਨ ਤੇ ਫਿਰ ਚੱਕਰ ਤੋੜ।
ਹਾਂ ਉਦੋਂ ਤੇ ਖਿਚਾਈ ਨਿਗਾ ਚੱਕਰ ਤੋੜਦਾ,
ਮੈਂ ਸਾਰੀ ਨੂੰ ਦਿਖਾ ਲਿਆ ਸੀ, ਮੈਂ ਕਿਹਾ ਦਾ ਚੱਕਰ ਤੋੜਦਾ ਹੈ।
ਹਾਂ ਹਾਂ ਚੱਕਰ ਤੋੜਦਾ। ਲਓ ਮਿੱਤਰੋ ਕਹਿੰਦਾ ਚੱਕਰ ਤੋੜਦਾ, ਤੰਗ ਆ ਸਾਡਾ ਭਰਾ ਟਰੈਕਟਰ ਤੋਂ, ਠੀਕ ਹੈ। ਪੰਜਾਹ ਪਝੱਤਰ ਸੀ ਆਰ ਡੀ ਇਹਦਾ ਧਰਤੀ ਪਾੜ ਟਰੈਕਟਰ ਆ।
ਆ ਦਿਓ ਮਣੀ।
ਤੇ ਚਲੋ ਆਪਾਂ ਚੈੱਕ ਕਰਦੇ ਆ ਮਾੜਾ ਮੋਟਾ ਕੀ ਪ੍ਰੋਬਲਮ ਆ ਟਰੈਕਟਰ ਨੂੰ, ਠੀਕ ਹੈ ਜੀ। ਤੇ ਹਜੇ ਸਾਈਨ ਨਹੀਂ ਆਇਆ ਹੈਗਾ ਤੇ ਬਾਕੀ ਆਪਾਂ ਚੈੱਕ ਕਰਕੇ ਦੇਖਦੇ ਆ ਕੀ ਗੱਲਬਾਤ ਹੈ ਇਹਦੀ। ਨਾਲੇ ਸ਼ੋਅ ਚੱਕੀ ਟਰੈਕਟਰ ਦੀ ਤਾਂ ਤੇ ਮਿੱਤਰੋ ਪਹਿਲਾ ਪੁਆਇੰਟ ਇਹ ਆ ਵੀ ਆਪਾਂ ਇਹਦੀ ਸਪਲਾਈ ਚੈੱਕ ਕਰਾਂਗੇ ਟਰੈਕਟਰ ਦੀ ਪਿੱਛੋਂ, ਠੀਕ ਹੈ ਜੀ, ਵੀ ਤੇਲ ਫੁੱਲ ਆ ਰਿਹਾ। ਜੇ ਤੇਲ ਫੁੱਲ ਆ ਰਿਹਾ ਤੇ ਮੋਹਰੇ ਇੱਕ ਸੈਂਸਰ ਹੋ ਰਿਹਾ, ਸਪਲਾਈ ਚੈੱਕ ਕਰਨਾ, ਠੀਕ ਹੈ ਜੀ। ਤੇ ਉਹ ਚੈੱਕ ਕਰਾਂਗੇ, ਜੇ ਉਹ ਨਾ ਹੋਊਗਾ ਤੇ ਇੱਕ ਸੈਂਸਰ ਹੋਰ ਵਿੱਚ ਇਹਦੇ ਟਰੈਕਟਰ ਦੇ, ਠੀਕ ਹੈ, ਉਹ ਚੈੱਕ ਕਰਾਂਗੇ। ਨਹੀਂ ਡੀਜ਼ਲ ਫਿਲਟਰ ਖੋਲ੍ਹ ਕੇ ਚੈੱਕ ਕਰਾਂਗੇ ਵੀ ਕਿਤੇ ਉਹਦੇ ਵਿੱਚ ਕਚਰਾ ਕੁਚਰਾ ਤਾਂ ਨਹੀਂ ਆਇਆ। ਓਕੇ ਜੀ। ਤੇ ਕਈਆਂ ਟਰੈਕਟਰਾਂ ਨੂੰ ਡੀਜ਼ਲ ਪੰਪ ਦੇ ਗਲਾਸੀ ਲੱਗੀ ਹੁੰਦੀ, ਪਾਣੀ ਵਾਲਾ ਫਿਲਟਰ ਲੱਗਾ ਹੁੰਦਾ। ਮਿੱਤਰੋ ਇਹਨੂੰ ਕੋਈ ਪਾਣੀ ਵਾਲਾ ਫਿਲਟਰ ਨਹੀਂ, ਦੋ ਹੀ ਫਿਲਟਰ ਲੱਗੇ ਆ।
ਇਹਨੂੰ ਕਿੱਟ ਆਉਂਦੀ ਆ, ਲਵਾਉਣੀ ਆ।
ਤੇ ਬਾਕੀ ਜੇ ਕੰਪਨੀ ਵੱਲੋਂ ਵੀ ਆ ਹੋਇਆ ਤਾਂ ਜੁਗਾੜ ਆਪਾਂ ਜ਼ਰੂਰ ਲਾਵਾਂਗੇ ਇਹਨੂੰ, ਪਾਣੀ ਵਾਲਾ ਫਿਲਟਰ ਵਗੈਰਾ ਆਪਾਂ ਐਕਸਟਰਾ ਲਾਵਾਂਗੇ, ਲਾ ਹੀ ਦੇਣਾ ਅੱਵਲ ਤਾਂ ਇਹਨੂੰ, ਕੋਈ ਚੱਕਰ ਨਹੀਂ ਹੈਗਾ ਐਡਾ, ਠੀਕ ਹੈ ਜੀ। ਤੇ ਇੱਕ ਭਰਾ ਨੇ ਸਾਡੇ ਨੇ ਉਹ ਵੀ ਕਿੱਟ ਮੰਗਾਈ ਹੈ, ਇਹਨੂੰ ਪੱਖਾ ਲੱਗਦਾ ਮਿੱਤਰੋ, ਫੋਲਡਿੰਗ ਹੋ ਜਾਂਦਾ ਅੱਗੇ ਪਿੱਛੇ, ਠੀਕ ਹੈ ਜੀ। ਤੇ ਆਪਾਂ ਆਰਡਰ ਦਿੱਤਾ ਕੰਪਨੀ ਨੂੰ ਵੀ ਸਾਨੂੰ ਚਾਹੀਦਾ। ਓਕੇ, ਲਾ ਥੱਲੇ।
ਆਵਲ ਆ ਦੇ।
ਤੇ ਮਿੱਤਰੋ ਆਹ ਚੈੱਕ ਕਰੋ, ਆਹ ਦੇਖੋ, ਆਹ ਟੀ ਬੰਦ ਹੋਈ ਆ, ਠੀਕ ਹੈ ਜੀ।
ਤੇਲ ਤਾਂ ਥੱਲੇ ਕੁਛ ਥੱਲੇ ਰੱਖ ਲੈਂਦਾ,
ਇਹ ਲਾਲ ਬਾਬੂ ਇੰਨਾ ਡੁੱਲਣਾ ਹੀ ਆ ਇਹ, ਇਹ ਨਾ ਟੈਨਸ਼ਨ ਲਈ ਚੱਲ।
ਭਾਂਡੇ ਰੱਖ ਤਲੇ ਸੀ।
ਹਾਂ, ਤੇ ਮਿੱਤਰੋ ਟੀ ਬੰਦ ਹੋਈ ਆ, ਟਰੈਕਟਰ ਖਿਚਾਈ ਨਹੀਂ ਕਰਦਾ ਪੂਰੀ। ਲਓ ਮਿੱਤਰੋ ਆਹ ਨਿਕਲਿਆ ਫਾਲਟ ਇਹਦਾ, ਠੀਕ ਹੈ ਜੀ। ਟਰੈਕਟਰ ਖਿਚਾਈ ਨਹੀਂ ਸੀ ਕਰਦਾ, ਚੱਕਰ ਬਹੁਤ ਤੋੜੀ ਜਾਂਦਾ ਸੀਗਾ। ਤੇ ਨੰਬਰ ਦੋ ਉਹ ਮੀਟਰ ਦੇ ਵਿੱਚ ਸਾਈਨ ਆਈ ਜਾਂਦਾ ਸੀਗਾ ਤੇ ਇਹਦੀ ਪ੍ਰੋਬਲਮ ਆ ਮਿੱਤਰੋ। ਚਲੋ ਅਸੀਂ ਸਾਨੂੰ ਤਾਂ ਪਤਾ ਜੌਂਡੀਅਰ ਬਾਰੇ, ਠੀਕ ਹੈ ਜੀ, ਕਿੱਥੇ ਦੇ ਨੁਕਸ ਪੈਂਦਾ ਆ ਤੇ ਹੋਰ ਇਹਨੂੰ ਕਿਤੇ ਪਾਸੇ ਨੁਕਸ ਨਹੀਂ ਪੈਂਦਾ ਯਾਰ। ਤੇਲ ਤੂਲ ਪਾਉਣ ਕੇ ਪਾ ਲਿਆ ਕਰੋ ਮਿੱਤਰੋ, ਪਰੇਸ਼ਾਨ ਹੋਣ ਨਾਲੋਂ, ਠੀਕ ਹੈ ਜੀ। ਤੇ ਆਮ ਮਿਸਤਰੀ ਵਿਚਾਰੇ ਉਹ ਵੀ ਤੰਗ ਹੋ ਜਾਂਦੇ ਆ, ਨਹੀਂ ਫਾਲਟ ਲੱਭਦਾ, ਠੀਕ ਹੈ ਜੀ। ਤੇ ਚਲੋ ਮਿੱਤਰੋ ਆਪਾਂ ਨੂੰ ਕਰਦੇ ਹਾਂ ਸਫਾਈ ਸਫੂਈ ਕਰਕੇ ਤੇ ਆਪਾਂ ਫਿਰ ਇਹਦੇ ਪਾਉਂਦੇ ਹਾਂ ਪਟਾਕੇ, ਉੱਥੇ ਲੈ ਚੱਲਦੇ ਹਾਂ ਹਲਾਂ ਤੇ। ਤੇ ਚੱਲ ਪੋ ਲਾ ਲਓ, ਮੀਂਹ ਪਿਆ ਰਾਤ ਦਾ,
ਹਾਂ, ਚੱਲ ਪਿਆ ਨਾ।
ਚਲਾਉਣਾ ਆਪਾਂ ਇਹਨੂੰ ਝੋਟੇ ਨੂੰ, ਠੀਕ ਹੈ।
ਆਪਾਂ ਕਹਿਣਾ ਗੇੜੇ ਦੇ ਦੇਣੇ ਆ, ਚਾਰ ਪੰਜ ਗੇੜੇ, ਪਤਾ ਲੱਗ
ਹਾਂ, ਤੇ ਚਲੋ ਸਫਾਈ ਸਫੂਈ ਕਰਦੇ ਆਪਾਂ, ਫਿਲਟਰ ਨਹੀਂ ਪਾਉਣਾ ਮਿੱਤਰੋ। ਗਾਂਹ ਨੂੰ ਹੋਰ ਦੋ ਕੁ ਦਿਨਾਂ ਦੇ ਪਾਣੀ ਨਾਲ ਫਿਲਟਰ ਲਾਵਾਂਗੇ ਟਰੈਕਟਰ ਨੂੰ, ਜੋ ਗੰਦ ਮੰਦ ਆ ਸਾਰਾ ਫਿਲਟਰ ਦੇ ਵਿੱਚ ਆ ਜਾ ਕਰਨਾ। ਧੋ ਧਾ ਕੇ ਲਿਆਉਂਦੇ ਮਿੱਤਰੋ ਟੀ ਚੰਗੀ ਤਰ੍ਹਾਂ ਤੇ ਫਿਰ ਟੇਪ ਲਾ ਕੇ ਫਿੱਟ ਕਰਦੇ ਹਾਂ ਤੇ ਕਰਦੇ ਹਾਂ ਸਫਾਈ ਇਹਦੀ ਆਪਾਂ। ਲਓ ਵੀ ਮਿੱਤਰੋ ਆਪਣਾ ਜੁਗਾੜ ਤਾਂ ਹੋ ਗਿਆ ਸਾਫ਼, ਠੀਕ ਹੈ ਜੀ। ਟੀ ਟੂ ਦਿੱਤੀ ਕਰ ਸਾਫ਼ ਮਿੱਤਰੋ, ਤੇ ਆਪਾਂ ਹੱਥ ਉੱਤ ਨਹੀਂ ਪੈਂਦਾ, ਹੱਥ ਬਹੁਤ ਔਖਾ ਪੈਂਦਾ ਟੀ ਨੂੰ।
ਵੱਡਾ ਕਰ
ਤੇ ਪਲੇਟਾਂ ਪਲੂਟਾਂ ਲਾਈਆਂ ਆ। ਇਹ ਜਿਹੜਾ ਸੀ ਆਰ ਡੀ ਟਰੈਕਟਰ ਆ ਮਿੱਤਰੋ, ਦੇਖੋ ਤੁਸੀਂ ਆਪ ਸਿਆਣੇ ਆ, ਕਿਤੇ ਨਹੀਂ ਹੱਥ ਹੁੱਥ ਪੈਣਾ ਜਾਂ ਨੋਜ਼ਲ ਖੋਲ੍ਹਣੀ ਪਵੇ ਤਾਂ ਕੀ ਕਰੂ ਬੰਦਾ ਯਾਰ, ਟਰੈਕਟਰ ਅੱਧਿਓਂ ਜ਼ਿਆਦਾ ਖੁੱਲ ਜਾਂਦਾ ਉੱਪਰੋਂ। ਓਕੇ ਆ ਜੀ। ਤੇ ਫਿਰ ਇਹਦਾ ਰੱਬ ਤੇਰਾ ਭਲਾ ਕਰੇ। ਤੇ ਮਿੱਤਰਾਂ ਨੇ ਇੱਕ ਬਹੁਤ ਵੱਡਾ ਗਲਤ ਕੰਮ ਕੀਤਾ ਇਹਨਾਂ ਨੇ, ਇਹ ਨਹੀਂ ਮੈਂ ਦੱਸ ਕੇ ਵੀ ਗਿਆ ਸੀਗਾ ਮਿੱਤਰੋ ਇਹਨਾਂ ਨੂੰ ਵੀ ਹਲ ਕਿੱਥੇ ਪਾਈਦੇ ਆ ਇਹਦੇ। ਤੇ ਮਿੱਤਰ ਨੂੰ ਇਹਨੂੰ ਮੈਂ ਕਿੰਨੀ ਵਾਰੀ ਸਮਝਾ ਵੀ ਹਲ ਕਿੱਥੇ ਪਾਉਣੇ ਆ, ਤੇ ਫੇਰ ਇਹਨੇ ਗਲਤ ਕੰਮ ਕੀਤਾ ਆ। ਕਿੱਥੇ ਹਲ ਪਾਈਦੇ ਆਪਾਂ, ਹਲ ਕਿੱਥੇ ਪਾਈਦੇ ਆ?
ਕਿੱਥੇ ਪਾਈ ਦੇ ਹਲ।
ਹਾਂ, ਕਿੱਥੇ ਪਾਈਦੇ ਆ ਮਿੱਤਰੋ? ਮੈਂ ਸਹੀ ਗੱਲ ਮਜ਼ਾਕ ਨਹੀਂ ਕਰਦਾ, ਜਦੋਂ ਮੈਂ ਟਰੈਕਟਰ ਨਵਾਂ ਦੇ ਗਿਆ ਸੀ ਨਾ ਇਹਨਾਂ ਨੂੰ, ਇਹਨਾਂ ਨੂੰ ਸਾਰਾ ਕੁਝ ਸਮਝਾ ਸੀ। ਤੇ ਆ ਤੁਸੀਂ ਦੇਖ ਲਓ ਕਿੱਥੇ ਆ ਵੀ ਇਹ ਟਰੈਕਟਰ ਕਿੱਦਾਂ ਜ਼ੋਰ ਲਾ ਲਾ ਖਿੱਚਦਾ ਹੋਣਾ ਹਲ। ਮਿੱਤਰੋ ਜਿੰਨੇ ਨਾ ਜਿਹੜੀ ਟੌਪ ਲਿੰਕ ਆ, ਆਹ ਗੁੱਲੀ ਆ ਨਾ, ਇਹ ਥੱਲੜੇ ਸੇਕ ਚ ਪੈਣੀ ਇੱਥੇ, ਠੀਕ ਹੈ ਜੀ। ਇਹਦੀ ਜਿਹੜੀ ਟੌਪ ਲਿੰਕ ਇੱਦਾਂ ਟੇਢੀ ਹੋਣੀ ਚਾਹੀਦੀ ਆ, ਪਿੱਛੋਂ ਉੱਚੀ ਤੇ ਮੂਹਰਿਓਂ ਨੀਵੀਂ। ਓਕੇ ਜੀ। ਤੇ ਇਹ ਇੱਥੇ ਕਢਾਉਂਦੇ ਆ ਭਾਜੀ ਤੋਂ, ਪਾਓ ਮਿੱਤਰੋ ਥੱਲੇ।
ਉਹ ਫਿਰ ਯਾਰ ਮੈਂ ਕਿਹਾ ਉਹਦਾ ਕੰਟਰੋਲ ਜਿਹਾ ਸਹੀ ਰਹਿਣਾ ਉੱਪਰ ਪਾਏ ਤੇ
ਨਹੀਂ ਤੂੰ ਕੰਟਰੋਲ ਸਹੀ ਨਹੀਂ ਕਰਦਾ, ਤੂੰ ਥੱਲੇ ਪਾ ਇਹਦੀ ਟੌਪ ਲਿੰਕ ਥੱਲੇ ਕੱਢ ਕੇ ਪਾ।
ਤੂੰ ਤਾਂ ਪਾਈ ਤਾਂ ਕੰਟਰੋਲ ਜਿਹਾ ਕਰਦਾ ਹੁੰਦਾ।
ਮੈਂ ਤੈਨੂੰ ਕੰਟਰੋਲ ਖੱਤੇ ਕਰਕੇ ਦਿਖਾ ਲੂੰਗਾ, ਚੱਲ ਤੂੰ ਥੱਲੇ ਪਾ ਪਹਿਲਾਂ। ਇਹਨੇ ਗਲਤ ਕੰਮ ਕੀਤਾ।
ਤਾਂ ਪਾਇਆ ਸੀ ਮੈਂ
ਇਹ ਸਾਡਾ ਲਾਲ ਬਾਬੂ ਭਰਾ ਆ ਸਾਡਾ ਇਹ।
ਰੂਟਾਵੀਟਰ ਥੱਲੇ ਚਲਾਈਦਾ ਤਾਂ ਉੱਪਰ ਹਲ ਚਲਾਈਦਾ।
ਨਹੀਂ ਰੂਟਾਵੇਟਰ ਉੱਪਰ, ਤੂੰ ਉਲਟ ਕੰਮ ਕਰਦਾ ਆ।
ਰੋਟਾਵੇਟਰ ਰੋਟਾਵੇਟਰ ਸੁਪਰ ਸੀਡਰ ਉੱਪਰਲੇ ਛੇਕਾਂ 'ਚ ਪੈਣਾ ਤੇ ਜਿਹੜਾ ਹਲ ਤੇਰੀ ਟੌਪ ਲਿੰਕ ਪੈਣੀ ਆ ਥੱਲੜੇ 'ਚ ਪੈਣੀ ਆ ਤੇ ਗੱਭੇ ਸੁਹਾਗਾ ਪਾਉਣਾ ਤੂੰ।
ਜਿਹੜੇ ਕਿਹੜੇ ਹਾਲ ਆ ਨਾ, ਕੱਲੇ ਹਾਲ ਆ, ਉਹ ਥੱਲੇ ਚੱਲਣੇ ਕੱਲੇ ਬਸ।
ਹਾਂ, ਗਲਤ ਕਰਦਾ ਲਾਲ ਬਾਬੂ ਯਾਰ, ਇਦਾਂ ਨਾ ਕਰਿਆ ਕਰ, ਇੰਨਾ ਨਾ ਧੱਕਾ ਝੋਟੇ ਨਾ ਕਰਿਆ ਕਰ ਮਿੱਤਰਾ।
ਘਾਹ ਪਾਉਣਾ ਉੱਤੇ ਚੱਲਣਾ।
ਅੱਛਾ ਠੀਕ ਆ।
ਹਾਂ,
ਉੱਥੇ ਇਹ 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 ਇਹ- ਇਹਦਾ ਉਲਟ ਦਿੱਤਾ ਜਿੱਦਾਂ।
ਤੇ ਸਾਡਾ ਇੱਕ ਉਹ ਖੜਾ ਬਾਦਸ਼ਾਹ ਫਾਰਮ ਟਰੈਕ ਸੱਠ ਮਿੱਤਰੋ, ਉਹਦਾ ਟਰੈਕਟਰ ਸਾਰੇ ਆਪਾਂ ਕੰਮ ਕੀਤਾ ਤੇ ਬਲੇਦੀਆਂ ਨੂੰ ਕਹਿ ਕੇ ਚਾਰੇ ਟਾਇਰ ਨਵੇਂ ਪਵਾ ਦਿੱਤੇ ਇਹਦੇ। ਜਦੋਂ ਆਪਾਂ ਟਰੈਕਟਰ ਨਵਾਂ ਲੈਣਾ ਸੀ ਨਾ ਮਿੱਤਰੋ ਇਹ, ਤੇ ਇਹਦਾ ਸੌਦਾ ਭਾਈ ਵਿੱਚ ਕਰਦਾ, ਕਹਿੰਦਾ ਬਿੱਲੂ ਆਪਾਂ ਇਹ ਦੇ ਦੇਣਾ ਟਰੈਕਟਰ, ਆਪਾਂ ਨਾਲ ਹੀ ਚੁਕਾਉਣਾ। ਮੈਂ ਕਿਹਾ ਨਹੀਂ, ਆਪਾਂ ਦੇਣਾ ਨਹੀਂ ਟਰੈਕਟਰ, ਇਹ ਰੱਖਣਾ ਹੀ ਆ। ਤੇ ਹੁਣ ਮਾੜੇ ਮੋਟੇ ਕੰਮਾਂ ਨੂੰ ਭਾਜੀ ਐਡਾ ਟਰੈਕਟਰ ਥੋੜ੍ਹਾ ਕੱਢੀ ਫਿਰਨਾ ਆਪਾਂ, ਠੀਕ ਆ। ਤੇ ਇਹ ਹਰੇਕ ਕੰਮ 'ਚ ਆਪਣੇ ਕੰਮ ਆਉਂਦਾ। ਤੇ ਹੁਣ ਬਲੇਦੀਆ ਕਹਿੰਦਾ ਬਿੱਲੂ ਸਹੀ ਗੱਲ, ਜੇ ਵੇਚ ਦਿੰਦੇ ਆਪਾਂ ਨਾ, ਫਿਰ ਆਪਾਂ ਪੁਰਾਣਾ ਟਰੈਕਟਰ ਫੇਰ ਲੱਭਦੇ ਫਿਰਨਾ ਸੀਗਾ। ਤੇ ਫਾਰਮ ਟਰੈਕ ਸੱਠ ਆ, ਪਹਿਲੇ ਨਾਂ ਆ ਇਹਨਾਂ ਦੇ ਨਾਂ ਆ ਬਲੇਦੀਏ ਦੇ ਨਾਂ। ਤੇ ਉਹ ਲਿਆਂਦਾ ਝੋਟਾ। ਮੇਰੇ ਹਿਸਾਬ ਨਾਲ ਲਾਲ ਬਾਬੂ ਕਿਹੜਾ ਮਾਡਲ ਹੈ ਇਹ?
ਨੜਿਨਵੇਂ ਮਾਡਲ ਆ, ਨੜਿਨਵੇਂ ਇੱਕ ਕੱਟ ਸੌ
ਹੈ ਕਿਹੜਾ?
ਨਾ ਨਹੀਂ ਮੋੜਨਾ।
ਨੜਿਨਵੇਂ।
ਨਹੀਂ, ਆਹਾ ਸੀ ਆਰ ਡੀ ਇਹ ਆਪਾਂ ਕਿਹੜੇ ਕਦੋਂ ਲੈ ਕੇ ਆਂਦੇ ਸੀ?
ਆ ਤਿੰਨ ਸਾਲ ਹੋਇਆ।
ਇਹ ਬਾਈ ਤੇਈ ਮਾਡਲ ਹੈ, ਚੌਵੀ ਤੇਈ ਮਾਡਲ ਲੱਗਦਾ ਨਾ, ਦੋ ਸਾਲ ਹੀ ਹੋਏ ਆ ਇਹਨੂੰ, ਤੇਈ ਸੌ।
ਆਹੋ, ਤੇਈ ਕਿਹਾ, ਤੇਈ ਮਾਡਲ। ਹੂੰ ਨਹੀਂ, ਤੀਜਾ ਕਣਕ ਦਾ ਖੱਤੇ ਵਾਹੁਣ ਲੱਗੇ।
ਅੱਛਾ, ਤੀਜਾ, ਠੀਕ।
ਤੀਜਾ। ਹਾਂ, ਫਿਰ ਦੋ ਸਾਲ ਬਣਿਆ।
ਆਹੋ, ਦੋ ਸਾਲ ਬਣਿਆ। ਹੂੰ, ਸਹੀ ਆ।
ਦੋ ਸਾਲ।
ਚੱਲ ਟੌਪ ਲਿੰਕ ਪਾ ਫੇ ਮੇਰਾ ਭਰਾ ਥੱਲੇ, ਇਹ ਤੋਂ ਹੀ ਕਰਾਉਣਾ ਥੱਲੇ ਆਪਾਂ। ਇਹ ਗਲਤ ਕੰਮ ਕਰਦਾ। ਇਹ ਸਾਡਾ ਲਾਲ ਬਾਬੂ ਆ। ਢਿੱਲੀ ਗੱਲ ਹੀ ਮਾੜੀ, ਫੇਰ ਨਿਕਲ ਜਾਣੀ ਗੁੱਲੀ ਬਾਹਰ। ਸਹੀ ਆ।
ਆ ਆ ਕੌਣ ਆਉਂਦਾ ਯਾਰ? ਤਾਰਾ ਕਦੋਂ ਆਉਣ ਲੱਗਾ ਸੀ?
ਉਹ ਫਿਊਜ਼ ਉੜਿਆ, ਉਹ ਮੈਂ ਚੈੱਕ ਕਰਦਾ ਸੀ, ਉਹ ਨਿਕਲਿਆ ਹੀ ਨਹੀਂ ਜਿਹੜਾ ਕੱਢੀ ਦਾ
ਫਿਊਜ਼ ਕਿਹੜਾ ਚੱਕ ਉੜਿਆ?
ਲੈਟ ਵਾਲਾ।
ਲਾਈਟ ਵਾਲੇ।
ਕਿੱਥੇ ਮੋਲ ਜਗਦੀਆਂ ਨਹੀਂ ਲਾਈਟਾਂ ਦੀਆਂ? ਹਾਂ,
ਆਹੋ, ਉਹਨੇ ਉੜਿਆ ਕਿੱਦਾਂ ਜਿੱਦਾਂ ਅੱਗੇ ਜਗਦਾ ਸੀ, ਉਹ ਮੈਂ
ਜੇ ਫਿਊਜ਼ ਉੜਿਆ ਫਿਊਜ਼ ਲਾ ਦਿੰਦੇ ਨਾ। ਮੈਂ ਦੱਸ ਕਿੱਥੇ ਕਿਹੜਾ ਉੜਿਆ?
ਚੈੱਕ ਕਰੇ ਤਾਂ ਪਤਾ ਲੱਗੂ ਕਿਹੜਾ ਉੜਿਆ ਹੈਗਾ।
ਹਾਂ, ਅੱਛਾ, ਉਹ ਕੱਢ ਲਈ ਡੱਬੀ ਬਾਅਦ ਚੈੱਕ ਕਰਨੀ ਕਿਹੜਾ ਫਿਊਜ਼ ਉੜਿਆ।
ਫਿਊਜ਼ ਕਿ ਥੱਲੇ ਹੁੰਦਾ।
ਕਹਿੰਦਾ ਲਾਈਟਾਂ ਨਹੀਂ ਜਗਦੀਆਂ ਇਹਦੀਆਂ। ਮਿੱਤਰੋ ਸਾਰਾ ਸੈਂਸਿਟਿਵ ਆ ਫਿਊਜ਼ਾਂ ਫਿਊਜ਼ਾਂ ਬਾਰੇ, ਠੀਕ ਹੈ ਜੀ। ਅੱਧਾ ਕੰਮ ਤਾਂ ਇਲੈਕਟ੍ਰੀਸ਼ਨ ਦਾ ਹੀ ਹੈ ਇਹਦਾ।
ਆ ਲਿਆ ਮੈਂ ਪਲਾ ਦੇ ਮੈਂ ਪਲਾ ਦੇ।
ਹੈਂ, ਪਲਾਸ ਲਿਆ ਕੇ ਦੇਵਾਂ ਮਿੱਤਰੋ, ਪਲਾਸ ਲਿਆ ਕੇ ਦਿੰਦੇ ਆ ਤੇ ਦੇਖਦੇ ਕਿਹੜਾ ਫਿਊਜ਼ ਉੜਿਆ, ਕਾਹਦੇ ਉਡਾਉਂਦਾ, ਕੀ ਚੱਕਰ ਕੀ ਆ। ਕੋਈ ਤਾਰ ਤੂਰ ਤਾਂ ਨਹੀਂ, ਕੋਈ ਲਾਈਟ ਲੂਟ ਤਾਂ ਨਹੀਂ ਕੋਈ ਲਾਈ ਨਹੀਂ ਐਕਸਟਰਾ ਕੋਈ ਲਾਈ?
ਕੁਛ ਨਹੀਂ ਲਾਏ।
ਬਸ ਸਹੀ ਆ। ਜਦੋਂ ਕੋਈ ਨਾ ਐਕਸਟਰਾ ਤਾਰ ਆਪਾਂ ਲਾਈਟ ਲਾ ਦਿੰਦੇ ਆ ਉਹਨੂੰ ਆਪਾਂ, ਖਰਾਬ ਹੋ ਜਾਂਦੀ ਆ ਤਾਰਾਂ, ਉਹ ਤੇ ਪਈਆਂ ਰਹਿੰਦੀਆਂ, ਸ਼ਾਰਟ ਹੋ ਜਾਂਦੀ ਵਿੱਚੋਂ ਵਿੱਚ ਉਹ। ਜਦੋਂ ਤਾਰਾਂ ਜੁੜ ਜਾਂਦੀਆਂ ਫਿਰ ਮਿੱਤਰੋ ਸ਼ਾਰਟ ਹੋ ਜਾਂਦੀ ਆ, ਤੇ ਉਹਦੇ ਕਾਰਨ ਫਿਊਜ਼ ਟਰੈਕਟਰ ਉਡਾਉਂਦਾ ਰਹਿੰਦਾ।
ਆ ਬੈਲਟ ਖੋਲਿਆ ਸੀ ਆ ਹੈ?
ਕਾਤ ਸਾਫ ਪਤਾ ਨਹੀਂ ਇਹਨੇ ਖੋਲਿਆ ਕਿ ਨਹੀਂ ਖੋਲਿਆ, ਆਪਾਂ ਹੀ ਖੋਲਣਾ, ਨਹੀਂ ਕਿੱਥੇ ਖੋਲਣਾ ਹੈ।
ਨਹੀਂ, ਬੈਲਟ ਖੁੱਲੀ ਨਹੀਂ।
ਕਰਾਇਆ ਹੋਣਾ ਸਾਫ, ਝਾੜਦੇ ਮਾੜਾ ਜਿਹਾ ਪਰੇ ਨੂੰ ਜਾ ਕੇ। ਹੈਂ ਲਾਲ ਬਾਬੂ, ਉਹ ਮੈਂ ਕਹਿੰਦਾ ਫਿਲਟਰ ਸਾਫ ਕਰਾਇਆ ਸੀ ਇਹਦਾ, ਕੀਤਾ ਸਾਫ?
ਕਿਹੜਾ ਆਪ ਕੀਤਾ?
ਠੀਕ ਆ।
ਇਹ ਆਪ ਕੀਤਾ
ਤਾਂ ਚੱਕ ਕੇ ਲਾ ਦੇ।
ਆ ਆ ਨਿਸ਼ਾਨ ਲੱਗਾ।
ਇਹ ਮਿੱਤਰੋ ਸਾਫ਼ ਜ਼ਰੂਰ ਕਰਿਆ ਕਰੋ ਏਅਰ ਫਿਲਟਰ, ਠੀਕ ਹੈ। ਜਦੋਂ ਤੁਹਾਡਾ ਟਰੈਕਟਰ ਧੂੰਆਂ ਮਾਰਨ ਲੱਗ ਪਵੇ ਤੇ ਖਿਚਾਈ 'ਚ ਫਰਕ ਪੈ ਜਾਵੇ, ਤੇ ਇਹ ਜਾਣੀ ਕਿ ਤੀਜੇ ਚੌਥੇ ਦਿਨ ਸਾਫ਼ ਕਰਾ ਦਿਆ ਕਰੋ ਸੀਜ਼ਨ ਦੇ ਵਿੱਚ, ਦੂਜੇ ਤੀਜੇ ਦਿਨ ਵਧੀਆ ਸਮਾਂ ਸੀਜ਼ਨ ਦੇ ਵਿੱਚ ਤਾਂ।
ਇਹ ਕੰਮ ਆ ਨਾ ਆ ਨਿਸ਼ਾਨ ਲੱਗਾ।
ਤੂੜੀ ਵਾਲੇ ਭਰਾ ਤਾਂ ਮਿੱਤਰੋ ਇਹਨਾਂ ਨੂੰ ਰੋਜ਼ ਹੀ ਸਾਫ਼ ਕਰਿਆ ਕਰਨ। ਇੱਕ ਨਵਾਂ ਲਿਆ ਕੇ ਰੱਖ ਲਓ ਤੇ ਇੱਕ ਪਾ ਤਾ ਜਾਂਦੇ ਵਾਰੀ, ਠੀਕ ਹੈ ਜੀ। ਤੇ ਦੁਪਹਿਰ ਨੂੰ ਫਿਰ ਰੋਟੀ ਦੇਣ ਗਏ ਬੰਦੇ ਮਸ਼ੀਨ ਵਾਲੇ ਨੂੰ, ਤੇ ਉਦੋਂ ਪਾ ਉਦੋਂ ਚੇਂਜ ਕਰ ਦਿਆ ਕਰੋ, ਕਿਉਂਕਿ ਦਿਹਾੜੀ ਦੋ ਵਾਰੀ ਚੇਂਜ ਕਰਿਆ ਕਰੋ ਜਿਹੜੇ ਤੂੜੀ ਵਾਲੇ ਟਰੈਕਟਰ ਚਲਾਉਂਦੇ ਮਿੱਤਰ ਆਪਣੇ।
ਤੂੜੀ ਵਾਲੇ ਚ ਦੋ ਵਾਰ ਹੋਣਾ ਚਾਹੀਦਾ, ਉਹ ਜ਼ਰੂਰੀ ਹੈ।
ਹਾਂ, ਦੋ ਵਾਰੀ ਹੋਣਾ ਚਾਹੀਦਾ, ਇਹ ਪੂਰਾ ਖਿਆਲ ਰੱਖਣਾ ਚਾਹੀਦਾ। ਤੇ ਬਾਕੀ ਮਿੱਤਰੋ ਆਪਾਂ ਦੇਖਦੇ ਹਾਂ ਕੱਢ ਕੇ ਫਿਊਜ਼ ਕੱਲਾ ਕੱਲਾ ਵੀ ਕਿਹੜਾ ਫਿਊਜ਼ ਉੜਿਆ ਆ। ਤੇ ਭਰਾ ਸਾਡੇ ਨੇ ਤਾਰ ਰੱਖੀ ਆ, ਉਹਨੇ ਟੱਕਰਾਂ ਮਾਰੀ ਜਾਂਦਾ ਮਿੱਤਰਾ, ਹੋਰ ਪਾਸੇ ਨਾ ਇਹਨੂੰ ਕਿਤੇ ਛੇੜ ਦੇਈਂ। ਆ ਮਿੱਤਰੋ ਫਿਊਜ਼ ਚੈੱਕ ਕਰਦੇ ਆਪਾਂ ਕਿਹੜਾ ਕੰਮ ਖਰਾਬ ਹੋਇਆ ਤੇ ਆਪਾਂ ਉਹੀ ਨਵਾਂ ਲਾਵਾਂਗੇ।
ਨਹੀਂ ਜਿਹੜਾ ਪਤਾ ਉਹ ਨਹੀਂ ਸਹੀ ਦਾ ਨਾ, ਨਹੀਂ ਪਤਾ ਹੋਵੇ ਤਾਂ ਨਹੀਂ ਸਹੀ।
ਆ ਨਹੀਂ ਦੇਖਣਾ ਆ ਬੱਚੀ ਪਰ
ਹੂੰ ਇਹਦੇ ਵਿੱਚ ਫਿਊਜ਼ ਲੱਗਿਆ ਡੱਬੇ 'ਚ, ਦੇਖੀ ਤਾਂ।
ਆ ਦੋ ਤੇ ਉੱਤੇ।
ਆਹ ਉੜਿਆ ਵਾਲਾ ਸਹੀ ਆ, ਚੈੱਕ ਕਰ ਚੰਗੀ ਤਰ੍ਹਾਂ, ਧਿ- ਧਿਆਨ ਨਾਲ ਮਾਰੀ ਨਿਗਾਹ ਉਹਦੇ ਨਵਾਂ ਜੇ ਮਾੜਾ ਮਾੜਾ ਛੱਡ ਦਿੰਦਾ।
ਹੂੰ
ਪਿੱਛੇ ਹੁੰਦਾ ਤਾਂ ਫਿਰ
ਰਾਤੀ ਭਰਾਵਾ ਅਸੀਂ ਮਿੱਤਰੋ ਰਾਤੀ ਹੈ ਨਾ ਅਸੀਂ ਹੋ ਗਏ ਤਿੰਨ ਕੁ ਦਿਨ ਤੇ ਫਾਰਮ ਟਰੈਕ ਛੱਡਦਾ ਸੀ, ਲੈਣ ਗਏ ਸਮਾਨ ਪਾਵਰ ਸਟੀਅਰਿੰਗ ਦਾ।
ਹੁੰਦਾ, ਵਿੱਚ ਹੁੰਦਾ
ਤੇ ਮਿੱਤਰੋ ਮਿੱਤਰ ਮੈਨੂੰ ਛੱਡਣ ਆਉਂਦੇ ਸੀਗੇ, ਤੇ ਉਹਦੀ ਹੈ ਨਾ ਜਿਹੜੀ ਸੈਂਟਰ ਲੋਕ ਵਾਲੀ ਹੁੰਦੀ ਆ ਡੱਬੀ, ਤੇ ਉਹ ਬ੍ਰੇਕਾਂ ਦੇ ਪੈਡਲਾਂ ਵਿੱਚ ਫਸੀ ਜਾਂਦੀ ਸੀਗੀ।
ਸਹੀ ਹਮ ਉਹ ਤਾਰ ਬਣੀ ਤਾਰ ਉਹਦੇ ਆ ਤਾਰ ਸਹੀ।
ਤੇ ਭਰਾ ਕਹਿੰਦਾ ਬਿੱਲੂ ਯਾਰ ਚੌਕੇ ਮਾੜੀ ਤਾਂ ਫਸਾ ਦੇ ਵੀ ਆਪਣੇ ਪੈਰਾਂ 'ਚ ਫਸਦੀ, ਬ੍ਰੇਕ ਬਰੂਕ ਦਾ ਭੁਲੇਖਾ ਪਈ ਜਾਂਦਾ ਬ੍ਰੇਕ ਦੇ ਵਿੱਚ ਨਾ, ਜਦ ਦੱਬਦੇ ਆ ਪ੍ਰੋਬਲਮ ਆਉਂਦੀ। ਚੱਲ ਮੈਂ ਕਿਹਾ ਭਾਜੀ ਤੂੰ ਰੋਕ, ਤੇ ਮੈਂ ਕਰਦਾ ਸਾਫ਼ ਨਾ ਪਰੇ ਨੂੰ, ਪਰੇ ਕਰਕੇ ਫਸਾ ਦਿੰਦਾ। ਮਿੱਤਰੋ ਮੈਂ ਫਸਾਉਣ ਦਾ ਕੀ ਲੱਗਾ, ਭੈਣ ਤੋਂ ਗੱਡੀ ਬੰਦ ਹੋ ਗਈ। ਗੱਡੀ ਬੰਦ ਹੋਣ ਕਰਕੇ ਗੱਡੀ ਸਟਾਰਟ ਨਾ ਹੋਵੇ। ਅਸੀਂ ਤਾਂ ਸਾਰਾ ਟੱਬਰ ਉਹਦੇ ਦੁਆਲੇ ਲੱਗੇ ਰਹੇ। ਰਾਤ ਦੇ ਡੇਢ ਗਿਆਰਾਂ ਤੋਂ ਬਾਰਾਂ ਵੱਜ ਗਏ ਮਿੱਤਰੋ। ਬਾਰਾਂ ਵਜਦੇ ਵੱਜਦੇ ਉਹ ਸਾਨੂੰ ਕਹੀ ਵੀ ਜਾਵੇ ਜਿਹਦੀ ਗੱਡੀ ਸੀ, ਮਿੱਤਰਾ ਇਹਦੇ ਵਿੱਚ ਦੇਖ ਤੂੰ ਫਾਲਟ ਇਹਦੇ ਵਿੱਚ ਪਿਆ ਹੋਣਾ, ਪਰ ਅਸੀਂ ਕਿੱਥੋਂ ਮੰਨਦੇ ਸੀ। ਲੈ ਅਸੀਂ ਕਿਹਾ ਇੱਥੇ ਤਾਂ ਇੱਥੇ ਤਾਂ ਜਾਣਾ ਹੀ ਨਹੀਂ ਹੈ ਫਾਲਟ ਵੀ, ਫਾਲਟ ਤਾਂ ਇੱਥੋਂ ਆਪਾਂ ਇੱਥੇ ਜ- ਹਨਾ ਵੀ ਗੱਡੀ ਆਹ ਚੀਜ਼ ਆਪਾਂ ਲਹਾਈ ਆ। ਜਦੋਂ ਹਟਿਆ ਨਹੀਂ ਮਿੱਤਰੋ, ਫੇਰ ਅਸੀਂ ਕਿਹਾ ਚੱਲ ਦੇਖ ਲੈਂਦੇ ਕੀ ਚੱਕਰ ਕੀ ਆ, ਵੀ ਇਹਦੀ ਵੀ ਮੰਨ ਲੈਂਦੇ ਆ ਸਵਾਰੀ ਰੋਜ਼ ਹੀ ਚਲਾਉਣ ਵਾਲਾ ਇਹ। ਤੇ ਜਦੋਂ ਕਹਿੰਦਾ ਇਹ 'ਚ ਨੁਕਸ ਪਿਆ ਆ, ਤੇ ਜਦ ਪੱਟੇ ਦਾ ਮਿੱਤਰੋ ਸੱਚੀ ਫਿਊਜ਼ ਉੜਿਆ, ਫਿਊਜ਼ ਉੜਿਆ।
ਆ ਆ
ਤੇ ਮਿੱਤਰੋ ਜੇ ਫਿਊਜ਼ ਲਾਇਆ ਤਾਂ ਗੱਡੀ ਹੋ ਗਈ ਸਟਾਰਟ, ਤੇ ਮੀਟਰ ਵਿੱਚ ਆ ਗਈਆਂ ਲਾਈਟਾਂ ਸਾਰੀਆਂ। ਤੇ ਲਾਈਟਾਂ ਆਉਣ ਕਾਰਨ ਭਰਾਵਾ ਮਸੀਂ ਗੱਡੀ ਤੋਰੀ। ਜਿਹੜੇ ਮਕੈਨਿਕ ਭਰਾ ਨੂੰ ਕਹੀਏ ਵੀ ਆ ਜਾਓ ਭਾਜੀ ਸਾਡਾ ਗੱਡੀ ਸੈੱਟ ਕਰਕੇ ਜਾਇਓ, ਕਹਿੰਦਾ ਨਹੀਂ, ਐਵੇਂ ਗੱਲਾਂ ਗੱਪ ਹੁੰਦੇ ਘਰੇ ਹੀ ਆ ਭਾਜੀ, ਐਵੇਂ ਗੱਪਾਂ ਮਾਰੀ ਜਾਂਦੇ, ਮੈਂ ਫਲਾਣੇ ਥਾਂ ਗਿਆ, ਮੈਂ ਕਿਤੇ ਥਾਂ ਗਿਆ, ਠੀਕ ਹੈ ਜੀ। ਤੇ ਰਾਤ ਨੂੰ ਮਿੱਤਰੋ ਕੋਈ ਨਹੀਂ ਆਉਂਦਾ ਹੈਗਾ, ਠੀਕ ਹੈ। ਉਹ ਵਿਹਲਾ ਹੀ ਮਿਸਤਰੀ ਆਉਂਦਾ ਜਿਹੜਾ ਰਾਤ ਨੂੰ ਵੀ ਤੁਹਾਡੇ ਨਾਲ ਆ ਕੇ ਖੜ੍ਹ ਜਾਂਦਾ, ਉਹਦਾ ਕਦੀ ਅਹਿਸਾਨ ਨਹੀਂ ਭੁੱਲਣਾ ਚਾਹੀਦਾ ਬੰਦੇ ਦਾ।
ਨਹੀਂ, ਉਹ ਹੋ ਗਿਆ ਵਿੱਚ ਜਿਹੜਾ ਹੁੰਦਾ
ਤੇ ਮਿੱਤਰੋ ਫਿਰ ਆਪਾਂ ਟੱਕਰਾਂ ਮਾਰ ਮਾਰ ਕੇ ਉਹਨੂੰ ਸਟਾਰਟ ਕੀਤੀ ਆ, ਕਰਕੇ ਤੇ ਫਿਰ ਤੋਰੇ ਆਪਾਂ ਨੂੰ ਉੱਥੇ। ਇਹੀ ਗੱਲ ਟਰੈਕਟਰ ਦੀ ਆ, ਫਿਊਜ਼ ਚੈੱਕ ਕਰ ਲਿਆ ਕਰੋ, ਜੇ ਲਾਈਟ ਨਹੀਂ ਜਗਦੀ ਕੋਈ ਟਰੈਕਟਰ ਨਹੀਂ ਸਟਾਰਟ ਹੁੰਦਾ,
ਹੂੰ ਤੇਲ ਦਾ ਤਾਂ
ਰਿੰਗ ਹੈਗਾ ਉਂਗਲੀ ਵਰਗੇ ਉਹ ਜੇ ਮੋਟਾ ਹੋਵੇ ਨਾ ਮਿਲੀ ਜਾਂਦਾ।
ਠੀਕ ਹੈ ਜੀ। ਤੇ ਖਾਸ ਕਰਕੇ ਉਹਨਾਂ ਟਰੈਕਟਰਾਂ ਨੂੰ ਫਰਕ ਪੈਂਦਾ ਹੈ ਜਿਹਨਾਂ ਰੂਟਰ ਪੰਪ ਆ। ਜੇ ਟਰੈਕਟਰ ਸਟਾਰਟ ਨਹੀਂ ਹੁੰਦਾ ਗਾ, ਘੀਂ ਘੀਂ ਕਰੀ ਜਾਵੇ, ਉਹ ਕਰੰਟ ਨਹੀਂ ਸੁੱਚ ਦਿੰਦਾ ਵੀ ਪੰਪ ਨੂੰ। ਤੇ ਇਸ ਕਰਕੇ ਵੀ ਫਿਊਜ਼ ਚੈੱਕ ਕਰ ਲਿਆ ਕਰੋ, ਉਹੀ ਉੜਿਆ ਹੁੰਦਾ, ਹੋਰ ਕੋਈ ਐਡਾ ਵੱਡਾ ਕੋਈ ਸੋਲੂਸ਼ਨ ਨਹੀਂ ਹੈਗਾ ਇਹਦਾ। ਤੇ ਹੁਣ ਚੈੱਕ ਕਰਦਾ ਉਹ, ਚੈੱਕ ਕਰਕੇ ਦੇਖਦੇ ਹਾਂ ਕਿਹੜਾ ਫਿਊਜ਼ ਉੜਿਆ, ਕਿੱਦਾਂ ਕੀ ਪਤਾ ਲੱਗਾ ਕਿਹੜਾ ਉੜਿਆ। ਕੱਲਾ ਕੱਲਾ ਕੱਢ ਕੇ ਚੈੱਕ ਕਰੀ ਚੱਲ।
ਚਲੋ ਮਿੱਤਰੋ ਚੈੱਕ ਕਰਦੇ ਹਾਂ, ਦੇਖਦੇ ਹਾਂ ਕੀ ਪ੍ਰੋਬਲਮ ਹੈ ਇਹਨੂੰ। ਵੀ ਮਿੱਤਰੋ ਫਿਊਜ਼ ਚੈੱਕ ਕਰ ਲਿਆ, ਫਿਊਜ਼ ਉੜਿਆ ਸੀ, ਫਿਊਜ਼ ਆਪਾਂ ਦਿੱਤਾ ਲਾ, ਠੀਕ ਹੈ ਜੀ। ਉਹ ਸਾਈਡ ਤੋਂ ਸੀਗਾ, ਪਤਾ ਨਹੀਂ ਸੀ ਲੱਗਦਾ ਉਹ ਫਿਊਜ਼ ਉੜਿਆ ਕਿ ਨਹੀਂ ਉੜਿਆ। ਤੇ ਹੁਣ ਜਗ ਪਈਆਂ ਲਾਈਟਾਂ ਲੂਟਾਂ ਸਾਰੀਆਂ। ਤੇ ਮਿੱਤਰੋ ਹੁਣ ਇਹ ਕਲੱਚ ਦੀ ਪਲੇ ਪਾਉਣੀ ਆ, ਕਲੱਚ ਟਾਇਟ ਚੱਲੀ ਜਾਂਦਾ, ਬਹੁਤ ਟਾਇਟ ਆ। ਤੇ ਕਰਦੇ ਆ ਇਹਨੂੰ ਵੀ ਢਿੱਲਾ। ਤੇ ਉਹ ਮਿੱਤਰੋ ਮੈਟ ਚੁੱਕਣਾ ਪੈਂਦਾ, ਮੈਟ ਚੁੱਕ ਕੇ ਤੁਹਾਨੂੰ ਦਿਖਾ ਦਿੰਦੇ ਇਹਦਾ ਹੋਰ ਕੀ ਪੁਰਜਾ ਖੋਲ੍ਹਣਾ ਪੈਂਦਾ। ਆਹ ਪਲੇਟ ਲਾਉਣੀ ਪੈਂਦੀ ਆ। ਆਹ ਦੇ ਆਹ ਪਲੇਟ ਲੱਗੀ ਨਾ, ਪਲੇਟ ਖੋਲ੍ਹ ਕੇ ਤੇ ਫਿਰ ਇਹਦੀ ਰੋਡ ਦਿਸਣੀ ਆਪਾਂ ਨੂੰ। ਤੇ ਪੰਦਰਾਂ ਨਾਲ ਢਿੱਲਾ ਕਰਕੇ ਤੇ ਕਰਦੇ ਇਹਨੂੰ ਢਿੱਲਾ। ਉਹ ਚੱਕੋ, ਖੁੱਲ ਗਈ ਹੈ ਨਾ।
ਆਪਣਾ ਚਾਬੀ
ਤੇ ਪੰਦਰਾਂ ਨੰਬਰ ਚਾਬੀ ਦੇ ਨਾਲ ਆਪਾਂ ਕਰਦੇ ਹਾਂ ਢਿੱਲਾ ਇਹਨੂੰ। ਲੌਕ ਖੋਲ੍ਹ ਇਹਦਾ, ਤੇ ਖੁੱਲ੍ਹੇ ਹੋਵੇ।
ਮੂੰਹ ਜਿਹਾ ਹੋਇਆ।
ਇਹ ਜਗਾੜ ਕੰਪਨੀ ਗਾਂਹ ਦੀਆਂ ਤੰਗੇ ਕਰੀ ਜਾਂਦੀ ਮਿਸਤਰੀਆਂ ਦੇ ਕੰਮ ਨੂੰ।
ਚਾਬੀ ਦੇ।
ਮਿੱਤਰੋ ਆਪਾਂ ਚਾਬੀ ਲੈ ਕੇ ਦਿੰਦੇ ਹਾਂ ਪੰਦਰਾਂ ਨੰਬਰ ਦੀ, ਤੇ ਫਿਰ ਇਹਨੂੰ ਆਪਾਂ ਢਿੱਲਾ ਕਰਕੇ ਤੇ ਮਾੜੇ ਪਲੇ ਪਾਉਂਦੇ ਹਾਂ ਕਲੱਚ 'ਚ। ਪਲੇ ਹੈ ਨਹੀਂ ਸੀਗੀ, ਤਾਂ ਵੀ ਟਰੈਕਟਰ ਖਿਚਾਈ 'ਚ ਫਰਕ ਪਾ ਜਾਂਦਾ। ਤੇ ਪੰਦਰਾਂ ਨੰਬਰ ਚਾਬੀ ਆ ਚੱਕੋ ਮਿੱਤਰੋ, ਪੰਦਰਾਂ ਨੰਬਰ ਚਾਬੀ। ਉਹ ਨਟ ਨੂੰ ਮਿੱਤਰੋ ਪੰਦਰਾਂ ਨੰਬਰ ਚਾਬੀ ਪੈਂਦੀ ਆ। ਤੁਸੀਂ ਵੀ ਯਾਰ ਜਿੰਨੇ ਜੌਂਡੀਅਰ ਭਰਾ ਆ ਮਿੱਤਰ ਆਪਣੇ, ਤੇ ਸਾਰੇ ਜਣੇ ਪੰਦਰਾਂ ਨੰਬਰ ਚਾਬੀ ਟਰੈਕਟਰ ਦੇ ਟੂਲ 'ਚ ਹੀ ਰੱਖਿਆ ਕਰੋ। ਕਿਤੇ ਵੀ ਤੁਹਾਨੂੰ ਪ੍ਰੋਬਲਮ ਲੱਗੇ ਕਲੱਚ ਦੇ ਵਿੱਚ, ਟਰੈਕਟਰ ਖਿਚਾਈ ਨਾ ਕਰੇ, ਟਾਈਟ ਹੋਵੇ, ਪੰਦਰਾਂ ਨੰਬਰ ਚਾਬੀ ਖੋਲ੍ਹ ਕੇ ਇਹ ਰੋਡ ਜਿਹੜੀ ਲੰਮੀ ਕਰਨੀ ਮਿੱਤਰੋ ਕਲੱਚ ਵਾਲੀ, ਠੀਕ ਹੈ ਜੀ।
ਦੇਖ, ਉਹ ਵੀ ਉਦਾਂ ਅੱਗੇ ਨਹੀਂ ਚੱਲਦਾ ਸੀ, ਉਹ ਕਲਚ ਕਲਚ ਛੱਡੇ ਤੇ ਇਦਾਂ ਕਰਦਾ।
ਹਾਂ, ਇੱਦਾਂ ਕਰਦਾ ਉਹ ਦੂਜਾ ਫਾਊਂਡਰ ਸੱਟ ਜੋ ਕਲੱਚ ਟੱਪਦਾ ਟਰੈਕਟਰ
ਤੇ ਉਹ ਇਹ ਨਹੀਂ। ਹਾਂ, ਟੱਪਦਾ ਨਹੀਂ, ਜਿੱਦਾਂ ਇਦਾਂ ਮਾੜਾ ਜਿਹਾ ਹੁਚਕਾ ਮਾਰ ਕੇ ਗਾਹਾਂ ਹੁੰਦਾ।
ਹੁਜਕਾ ਮਾਰ ਕੇ ਕਰ। ਹੁਣ ਕਦੋਂ ਨੂੰ ਚੈੱਕ ਕਰ ਲੈਂਦੇ ਦੋ।
ਹਾਂ, ਪਹਿਲਾਂ ਇਦਾਂ ਛੱਡੇ ਤੇ ਝੁਰ ਪੈਂਦਾ ਸੀ, ਹੁਣ ਇਦਾਂ ਇਦਾਂ ਜੋੜ ਮਾਰ ਕੇ ਤੇ ਫਿਰ ਛੱਡੋ ਤਾਂ ਸਹੀ ਚੱਲਣਾ।
ਹਾਂ ਠੀਕ ਆ, ਉਹ ਵਨ ਚੈੱਕ ਕਰਦੇ ਆਪਾਂ ਇਹਨੂੰ ਮਾੜ, ਉਹ ਵੀ ਦੇਖ ਲੈਂਦੇ ਕੀ ਪ੍ਰੋਬਲਮ ਹੈ, ਠੀਕ ਨਹੀਂ।
ਝਟਕਾ ਮਾਰਦਾ।
ਤੇ ਮਤਲਬ ਆਪਾਂ ਦੋ ਦੋ ਪਲੇਟਾਂ ਪਾ ਕੇ ਟਰੈਕਟਰ ਨੂੰ ਭੇਜਿਆ ਸੀਗਾ, ਤੇ ਵੱਡੀ ਹੁੱਡ ਤੇ ਮੋਹਰੇ ਅੱਠ ਪਲੇਟਾਂ, ਅੱਠੇ ਪਵਾਈਆਂ ਕਿ ਦਸ ਪਵਾਈਆਂ ਆਪਾਂ ਪਲੇਟਾਂ ਮੂਹਰੇ? ਅੱਠੇ ਪਵਾ ਕੇ ਲਿਆਂਦੀਆਂ ਸੀਗੀਆਂ। ਦੋ ਚਾਰ ਛੇ ਅੱਠ, ਓਕੇ। ਤੇ ਉਦੋਂ ਆਪਾਂ ਦਿੱਤਾ ਇਹ ਟਰੈਕਟਰ ਇਹ ਮੇਰੇ ਹਿਸਾਬ ਨਾਲ ਚੌਦਾਂ ਲੱਖ ਸੱਤਰ ਕੁ ਹਜ਼ਾਰ ਟਰੈਕਟਰ ਦਿੱਤਾ ਮਿੱਤਰੋ ਸਾਰਾ ਹੀ ਇਹ। ਤੇ ਹੁਣ ਤਾਂ ਟਰੈਕਟਰ ਦਾ ਰੇਟ ਬਹੁਤ ਜ਼ਿਆਦਾ ਹੋ ਗਿਆ ਇਹਦਾ। ਇਹਨੂੰ ਲਿਆਂਦੇ ਨੂੰ ਵੀ ਦੋ ਸਾਲ ਹੋ ਗਏ ਸਾਨੂੰ। ਇਹ ਆਪਣੇ ਪਿੰਡ ਦਾ ਟਰੈਕਟਰ ਆ, Mowai ਦਾ ਹੀ, ਲੰਬੜਾਂ ਦਾ।
ਪਲਾਸੀ ਦੀਆਂ ਮਨ ਪਲਾਸੀ ਦੀਆਂ।
ਲਾਲ ਬਾਬੂ, ਜਦੋਂ ਆਪਾਂ ਟਰੈਕਟਰ ਆਹ ਚਲਾਉਂਦੇ ਸੀਗੇ ਤੇ ਲਾਈਟ ਦਾ ਸਾਈਨ ਬੋਰਡ ਵਿੱਚ ਜੇ ਲਾਈਟ ਜਗਦੀ ਆ, ਤੇ ਉਹ ਕਿੰਨੇ ਟਾਈਮ ਕਿੰਨੇ ਟਾਈਮ ਤੇ ਆ ਜਾਂਦੀ ਸੀ ਜਦੋਂ ਟਰੈਕਟਰ ਚਲਾਉਂਦੇ ਸੀ?
ਦੋ ਬੜੇ ਬੜੀ।
ਦੋ ਗੇੜਿਆਂ ਦਾ ਪਤਾ ਲੱਗਦਾ ਕਿੱਦਾਂ ਕਰਨ ਲੱਗ ਪੈਂਦਾ ਸੀ?
ਜੀ ਬਜਾ ਆਵਾਜ਼ ਦਿੰਦਾ।
ਹਾਂ, ਕਿੰਨੇ ਗੇੜਿਆਂ ਦਾ ਪਤਾ ਲੱਗ ਜਾਂਦਾ ਸੀ?
ਦੋ ਗੇੜਿਆਂ ਤੇ।
ਦੋ ਗੇੜੇ ਟੂੰ ਟੂੰ ਕਰਨ ਲੱਗ ਪੈਂਦਾ ਨਾ, ਖਿਚਾਈ ਘੱਟ ਜਾਂਦੀ ਸੀ।
ਉਹ ਫਿਰ ਜੇ ਧੱਕੇ ਨੂੰ ਥੋੜਾ ਤੁਰ ਗਾਹਾਂ ਕਰੀਏ, ਚੱਕਰ ਕੱਟੀ ਜਾਂਦਾ ਹੌਲੀ ਹੌਲੀ, ਟਰੈਕਟਰ ਹੌਲੀ।
ਹਾਂ, ਚੱਕਰ ਘਟਾਈ ਜਾਂਦਾ ਨਾ, ਹਾਂ ਮਰੇ ਹੀ ਜਾਂਦਾ। ਚਲੋ ਕੋਈ ਗੱਲ ਨਹੀਂ ਮਿੱਤਰੋ, ਕਰਤੀ ਤਸੱਲੀ ਇਹਦੀ।
ਉਹੀ ਉਹੀ ਲੱਗਦਾ ਸੀ, ਤੇਲ ਨਹੀਂ ਜਾਂਦਾ ਸੀ,
ਤੇ ਕਰਦੇ ਹਾਂ ਸਟਾਰਟ ਮਿੱਤਰੋ, ਇਹਨੂੰ ਸਟਾਰਟ ਕਰਕੇ ਚੱਲ ਲਾਉਂਦੇ ਆ ਖੱਤੇ ਦੇ ਵਿੱਚ, ਤੇ ਲਾਲ ਬਾਬੂ ਭਾਈ ਚਲਾਊ ਇਹਨੂੰ, ਠੀਕ ਹੈ।
ਤੇਲ ਨਹੀਂ ਮਿਲਦਾ।
ਪੰਪ ਮਾਰ ਦੇ। ਤੇ ਮਿੱਤਰੋ ਫੀਡ ਪੰਪ ਇਹਦਾ ਆਹ ਵਾਲਾ।
ਐ ਮਾਰ ਦੇ, ਚੱਕੋ ਹਲ ਹੁਣ ਇਹਦੇ।
ਇੱਥੇ ਬਾਲ ਲਵਾਂ ਇੱਥੇ।
ਲਓ ਵੀ ਮਿੱਤਰੋ, ਲਾਲ ਬਾਬੂ ਬਹਿ ਗਿਆ ਪੰਜਾਹ ਪਝੱਤਰ ਸੀ I D ਤੇ, ਤੇ ਹਲ ਸਤਾਰਾਂ ਮਿੱਤਰੋ ਫੋਲਡਿੰਗ ਵਾਲੇ ਆ, ਤੇ ਕਰਦੇ ਆ ਪਿੱਛੇ ਨੂੰ, ਤੇ ਉਹ ਖੱਤੇ ਜਿਹੇ ਚੱਲਦੇ ਮਿੱਤਰੋ ਇਹਨੂੰ ਵਾਹੁਣ ਲਈ। ਦੇਖਦੇ ਆ ਕੀ ਗੱਲਬਾਤ ਇਹਦੀ। ਤੇ ਮਿੱਤਰੋ ਆ ਵੀ ਆ ਆ ਕੱਸੇ ਆ ਨਾੜਾ, ਇਹ ਖੋਲਣੇ ਪੈਣੇ ਆ। ਅੱਛਾ ਯਾਰ, ਸਾਡੇ ਟਾਈਮ ਸਾਮਾ ਸਾਮਾ ਨਾੜ ਖੋਲਣੇ ਮੈਂ ਟਾਇਟ ਕੀਤੇ ਆ। ਚਲੋ ਇੱਥੇ ਚੈੱਕ ਕਰਦੇ ਆ ਮਿੱਤਰੋ, ਆਪਾਂ ਇਹਨੂੰ ਇੱਥੇ ਚੈੱਕ ਕਰਦੇ ਆ। ਲਓ ਮਿੱਤਰੋ, ਹੁਣ ਟਰੈਕਟਰ ਚੱਲਦਾ ਓਕੇ ਯਾਰ। ਮਿੱਤਰੋ ਉਹ ਗੇੜਾ ਲੈ ਕੇ ਆਉਂਦਾ, ਘੇਰੇ ਵੱਡੇ ਹੀ ਇਹਨਾਂ ਨੇ ਬਗਲੇ। ਸਹੀ ਆ ਮਿੱਤਰੋ ਟਰੈਕਟਰ ਐਨ ਓਕੇ ਰਿਪੋਰਟ ਆ, ਹਵਾ ਬਹੁਤ ਸੋਹਣੀ ਚੱਲਦੀ ਹੈ। ਲਓ ਵੀ ਮਿੱਤਰੋ, ਆਪਾਂ ਟਰੈਕਟਰ ਲਿਆ ਚੈੱਕ ਕਰ, ਠੀਕ ਹੈ ਜੀ। ਤੇ ਆਪਣੇ ਹਲ ਫੋਲਡ ਕੀਤੇ ਸੀਗੇ ਤੇ ਫੋਲਡ ਕਰਕੇ ਚਲਾਇਆ, ਤੇ ਹੁਣ ਫੋਲਡਿੰਗ ਤਾਂ ਆਪਾਂ ਲਾਉਣੇ ਆ, ਸਾਰੇ ਹਲ ਲਾਵਾਂਗੇ। ਓਕੇ ਜੀ। ਤੇ ਮੈਂ ਕਿਹਾ ਭਰਾਵਾ ਆਪਾਂ ਇੱਦਾਂ ਬਲੌਗ ਨਹੀਂ ਪਾਉਣਾ ਹੈਗਾ, ਤੇ ਲੋਕਾਂ ਨੇ ਕਮੈਂਟਾਂ ਦੇ ਵਿੱਚ ਆਪਣਾ ਭਾਸ਼ਣ ਬਹੁਤ ਦੇਣਾ, ਠੀਕ ਹੈ ਜੀ। ਤੇ ਆਪਾਂ ਪੂਰੇ ਹਲ ਠੋਕ ਕੇ ਚਲਾ ਕੇ ਇੱਕ ਵਾਰ ਚੈੱਕ ਕਰਨਾ, ਠੀਕ ਹੈ ਜੀ ਇਹਨੂੰ। ਤੇ ਉਹ ਦੇਖੋ ਆਪਾਂ ਉਧਰ ਹਲ ਸੱਟ ਲਏ ਥੱਲੇ, ਤੇ ਇੱਧਰਲੇ ਵੀ ਸੱਟਣੇ ਆ। ਓਕੇ, ਆਹ ਨਾੜ ਖੋਲਣੇ ਪੈਣੇ ਮਿੱਤਰੋ, ਆਹ ਜਿਹੜੇ ਨਾੜ ਲਾਏ ਇਹਨਾਂ ਨੇ, ਇਹ ਖੋਲ ਕੇ ਤੇ ਫੇਰ ਇੱਦਾਂ ਹੋਣੇ ਆ, ਥੱਲੇ ਨੂੰ ਹੋਣੇ ਆ ਨਾ ਹਲ। ਤੇ ਆਪਾਂ ਪੂਰੇ ਖੋਲ ਕੇ ਫੇਰ ਚਲਾਉਂਦੇ ਆ, ਤੇ ਫੇਰ ਤੁਹਾਨੂੰ ਡੈਮੋ ਦਿੰਦੇ ਟਰੈਕਟਰ ਦੀ ਕਿੱਦਾਂ ਕੀ ਗੱਲਬਾਤ ਹੈ, ਕਿੰਨੀ ਖਿਚਾਈ ਆ ਟਰੈਕਟਰ ਦੀ ਆ, ਠੀਕ ਹੈ ਜੀ। ਤੇ ਬਾਕੀ ਭਾਈ ਚਾਬੀਆਂ ਲੈਣ ਗਿਆ ਆ, ਤੇ ਕਰਾਉਂਦੇ ਆ ਤਸੱਲੀ ਆਪਾਂ। ਤੇ ਆ ਹੀ ਗਿਆ ਲਾਲ ਬਾਬੂ ਚਾਬੀ ਲੈ ਕੇ, ਉਹ ਤੁਰਿਆ ਆਉਂਦਾ। ਤੇ ਚਲੋ ਮਿੱਤਰੋ, ਖੋਲ ਕੇ ਆਪਾਂ ਤੁਹਾਨੂੰ ਮਿਲਦੇ ਆ, ਤੇ ਹਲ ਪੂਰੇ ਲਾ ਕੇ ਠੋਕ ਕੇ ਤੇ ਅੱਧਾ ਘੰਟਾ ਚਲਾ ਕੇ ਤੇ ਫੇਰ ਇੱਥੋਂ ਆਪਾਂ ਜਾਣਾ ਚੈੱਕ ਕਰਕੇ ਟਰੈਕਟਰ ਐਨ ਤਸੱਲੀ ਕਰਾ ਕੇ ਲਾਲ ਬਾਬੂ, ਠੀਕ ਹੈ ਜੀ।
ਤੇ ਕਰ ਲਈਏ ਥੱਲੇ ਨੂੰ ਆਪਾਂ ਨੂੰ ਕਰਕੇ ਤੇ ਫੇਰ ਆਪਾਂ ਚਲਾਉਂਦੇ ਹਾਂ। ਲੋ ਵੀ ਮਿੱਤਰੋ, ਆਪਾਂ ਹਲ ਸੀਗੇ ਪਹਿਲਾਂ ਫੋਲਡਿੰਗ ਚੱਲਦੇ, ਠੀਕ ਹੈ ਜੀ, ਤੇ ਆਪਾਂ ਹੁਣ ਫੋਲਡਿੰਗ ਤੋਂ ਲਾ ਕੇ ਬਸ ਸਿੱਧੇ ਕਰ ਲਏ ਆ। ਤੇ ਮਿੱਤਰੋ ਨਾਲੇ ਮਿੱਤਰੋ ਸੋਰੀ ਗਲਤੀ ਮੰਨਦਾ, ਇਹ ਸਤਾਰਾਂ ਹਲ ਨਹੀਂ ਹੈਗੇ ਮਿੱਤਰੋ, ਇਹ ਉੱਨੀ ਹਲ ਆ, ਠੀਕ ਹੈ ਜੀ। ਮੈਂ ਕਿਹਾ ਖਰਾ ਸਤਾਰਾਂ ਹਲ, ਮੈਂ ਗਿਣੇ ਨਹੀਂ ਨਾਲੇ। ਓਕੇ ਜੀ। ਤੇ ਕਿਉਂਕਿ ਤਕਰੀਬਨ ਸਾਰੇ ਜੱਟਾਂ ਦਾ ਸਤਾਰਾਂ ਹਲ ਹੁੰਦੇ ਆ, ਉੱਨੀ ਹਲ ਕੋਈ ਏਡੇ ਏਡੇ ਵੱਡੇ ਕੋਈ ਕੋਈ ਬਣਾਉਂਦਾ ਬੰਦਾ, ਤੇ ਮੈਂ ਇਹਨੂੰ ਸਤਾਰਾਂ ਹਲ ਹੀ ਕਹੀ ਜਾਂਦਾ ਸੀਗਾ। ਤੇ ਲਾਲ ਬਾਬੂ ਨੂੰ ਦੱਸਿਆ ਭਾਈ ਕਿੰਨੇ ਆ?
ਉੱਨੀ ਆ।
ਉੱਨੀ ਹਲ ਆ ਮਿੱਤਰੋ, ਮੈਂ ਸਤਾਰਾਂ ਹੀ ਕਹੀ ਜਾਂਦਾ ਸੀਗਾ ਮੈਂ।
ਫੋਲਡਿੰਗ ਮੁੜ ਜਾਂਦਾ।
ਹਾਂ, ਉਹ ਤਾਂ ਜੇ ਫੋਲਡਿੰਗ ਹੈ ਕਿ ਪੰਦਰਾਂ ਹਲ ਬਣਦੇ ਨਾ, ਪੰਦਰਾਂ ਹਲ ਬਣਦੇ ਆ।
ਪੰਦਰਾਂ ਹੋ ਜਾਂਦਾ।
ਤੇ ਮਿੱਤਰੋ ਇਹ ਫੋਲਡਿੰਗ ਕੀਤੀ ਪੰਦਰਾਂ ਹਲ ਸੀਗੇ, ਤੇ ਆਪਾਂ ਦੋਨੇ ਇੱਧਰ ਤਿੰਨ ਹਲ ਫਾਲੇ ਆ, ਨਹੀਂ ਦੋ ਫਾਲੇ ਇੱਧਰ ਲਿਆ, ਦੋ ਫਾਲੇ ਉੱਧਰ ਲਿਆ, ਵੀ ਆਪਾਂ ਸਾਈਡਾਂ ਦੇ ਕਰਤੇ ਆ ਸਿੱਧੇ ਜੇ, ਤੇ ਹੁਣ ਬਣੇ ਉੱਨੀ ਹਲ, ਠੀਕ ਹੈ ਜੀ। ਤੇ ਉੱਨੀ ਹਲ ਆ ਮਿੱਤਰੋ ਇਹ। ਓਕੇ ਜੀ। ਤੇ ਆਪਾਂ ਹੁਣ ਚਲਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਓਕੇ ਰਿਪੋਰਟਾਂ, ਟਰੈਕਟਰ ਦਬਦਾ ਤਾਂ ਨਹੀਂਗਾ, ਕੋਈ ਸਾਈਨ ਬੋਰਡ ਤਾਂ ਨਹੀਂ ਆਉਂਦਾ ਮੀਟਰ ਦੇ ਵਿੱਚ। ਓਕੇ ਜੀ। ਤੇ ਭਾਈ ਨੂੰ ਫੋਨ ਆ, ਭਾਈ ਨੂੰ ਫੋਨ ਸੁਣ ਕੇ ਤੇ ਕਰਾਉਂਦੇ ਆ ਮਿੱਤਰੋ ਪੂਰੀ ਗੱਲਬਾਤ ਇਹਦੀ, ਤੇ ਕਰਦੇ ਆ ਚੈੱਕ ਹੁਣ ਇਹਨੂੰ। ਖੱਤੇ ਵਾਏ ਆ, ਗੱਲ ਬਹੁਤ ਆ ਖੱਤਿਆਂ ਦੇ ਵਿੱਚ, ਤੇ ਪਾਉਂਦੇ ਆ ਪਟਾਕੇ ਹੁਣ ਇਹਦੇ ਪੰਜਾਹ ਪਝੱਤਰ ਸੀ ਆਰ ਡੀ ਦੇ, ਤੇ ਦਿਖਾਉਂਦੇ ਆ ਖਿਚਾਈ ਇਹਦੀ ਕਿੰਨੀ ਕੁ ਆ। ਮਿੱਤਰੋ ਲਾਲ ਬਾਬੂ ਕਰਨ ਲੱਗਾ ਸਟਾਰਟ ਟਰੈਕਟਰ, ਤੇ ਕਰ ਲਈ ਬਲੈਤੀ ਨਾਲ ਗੱਲ। ਤੇ ਭਾਜੀ ਦੋਨੇ ਲੀਵਰ ਥੱਲੇ ਸੱਟ ਦੀਆਂ ਇਹਦੇ।
ਸੁੱਟਿਆ ਹੀ ਆ ਥੱਲੇ ਆ ਦੇ।
ਹਾਂ, ਦੋਨੇ ਥੱਲੇ ਸੱਟ ਕੇ ਚਲਾਉਣਾ।
ਸੁੱਟੇ ਹੀ ਆ ਦੋਵਾਂ ਨੂੰ ਤੇ ਆ ਵੀ ਨਹੀਂ ਗੱਬੇ ਜਾਇਆ।
ਉਹ ਵੀ ਥੱਲੇ ਹੀ ਆ ਆਪ ਗੱਬੇ ਥੱਲੇ ਕਰ ਲੈ ਲੀਵਰ।
ਇਹ ਥੱਲੇ ਤਾਂ ਬਹੁਤ ਹੋ ਜਾਂਦਾ ਫਿਰ।
ਹਾਂ, ਕੋਈ ਗੱਲ ਨੀ, ਕਰ ਥੱਲੇ ਤੋਂ ਝੋਟੇ ਨੂੰ, ਬਸ ਥੱਲੇ ਕਰਕੇ ਚਲਾ ਇਹਨੂੰ। ਹਾਂ, ਗੱਲ ਬਹੁਤ ਜ਼ਿਆਦਾ ਆ ਮਿੱਤਰੋ। ਲਓ ਵੀ ਚੈੱਕ ਕਰਨ ਲੱਗਿਆ ਝੋਟੇ ਨੂੰ, ਪਰਵਾਹ ਹੀ ਨਹੀਂ ਮਿੱਤਰੋ ਇਹਨੂੰ ਟਰੈਕਟਰ ਨੂੰ, ਠੀਕ ਹੈ ਜੀ। ਜਿੰਨਾ ਯਾਰ ਪੰਜਾਹ ਪਝੱਤਰ ਹਾਰਸ ਪਾਵਰ ਟਰੈਕਟਰ, ਜਿਹੜੀ ਵੀ ਮਰਜ਼ੀ ਕੰਪਨੀਆਂ ਟਰੈਕਟਰ ਹੈਗੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਬਹੁਤ ਪਟਾਕੇ ਪਾਉਂਦੇ ਆ। ਉਹ ਵੀ ਪੰਜਾਹ ਪਝੱਤਰ ਹਾਰਸ ਪਾਵਰ ਕਿਹੜੀ ਥੋੜ੍ਹੀ ਆ, ਠੀਕ ਨਹੀਂ। ਉਹ ਦੋਨੇ ਲੀਵਰ ਥੱਲੇ ਸਿੱਟੇ, ਉਹਨੂੰ ਪਤਾ ਹੀ ਨਹੀਂ ਕੁਛ ਵੀ ਪਿੱਛੇ ਕੀ ਪਾ, ਉੱਨੀ ਹਲ ਪਾਇਆ ਮਿੱਤਰੋ ਪਿੱਛੇ ਉਹਦੇ। ਉਹਦੇ ਸੁੱਤਾ ਪਿਆ ਤੁਰਿਆ ਜਾਂਦਾ ਲੈ ਕੇ। ਉਹ ਆਂਦਾ, ਉਹ ਲੱਗਾ ਮੋੜ ਕੱਟਣ।
ਫਿਰ ਚਲੀ ਆਪਾਂ ਵੀ ਖੋਲੇ ਆ, ਕਰੀ ਜਾਂਦੇ ਵਿੱਚ ਤੇ ਚਲੀ ਆਪਾਂ ਭਾਈ ਜੀ ਮੂੰਹ ਨਾ ਪਈਏ। ਲਓ ਵੀ ਮਿੱਤਰੋ, ਪੁੱਛ ਲਈਏ ਭਾਈ ਨੂੰ ਕਿ ਤਾਂ ਓਕੇ ਆ ਰਿਪੋਰਟਾਂ, ਵੀ ਹੁਣ ਤਾਂ ਨਹੀਂ ਕੋਈ ਕਮੀ ਪੇਸ਼ੀ ਹੈਗੀ। ਕਿੱਦਾਂ ਭਾਜੀ, ਹੁਣ ਕਿੱਦਾਂ ਪਾਉਂਦਾ ਪਟਾਕੇ?
ਹਾਂ, ਸਹੀ ਚੱਲਦਾ ਮਾਰਦਾ।
ਠੀਕ ਆ,
ਕੱਲ ਦਾ ਸਿੱਟੀਆਂ ਮਾਰੀ ਜਾਂਦਾ।
ਕੋਈ ਗੱਲ ਨਹੀਂ, ਭਰਾ ਤੇਰੇ ਹੈਗੇ ਆ, ਟੈਨਸ਼ਨ ਨਾ ਲਿਆ ਕਰ ਕਿਸੇ ਗੱਲੋਂ, ਠੀਕ ਆ? ਤੇ ਇੱਥੇ ਪਟਾਕਾ ਪਾਉਣਾ, ਖੁੱਲ ਕੇ ਰੱਖਣਾ ਟਰੈਕਟਰ ਨੂੰ।
ਉਹ ਬਿਲਕੁਲ ਪਾ ਦੇਣੇ ਆਪਾਂ।
ਇਹਨੂੰ ਨਾ ਮੱਠਾ ਮੱਠਾ ਨਾ ਚਲਾ ਕੇ, ਜਿੰਨਾ ਪਾੜਦਾ ਪਾੜੀ ਜਾ ਕਰ, ਇਹਦੇ ਗਾਰੰਟੀ ਵਾਰੰਟੀ ਸਭ ਕੁਝ ਹੀ ਹੈ ਇਹਦੀ, ਠੀਕ ਆ? ਹਾਂ, ਤਸੱਲੀ ਪੂਰੀ ਕਰਿਆ ਕਰ। ਤੇ ਮਿੱਤਰਾ ਟੌਪ ਲੈ ਕੇ ਥੱਲੇ ਪਾਉਣੀ ਆ, ਉਹ ਗਲਤ ਪਾਉਂਦੇ ਸੀ ਆਪਾਂ, ਠੀਕ ਆ ਜੀ? ਤੇ ਮਿੱਤਰੋ ਓਕੇ ਆ ਰਿਪੋਰਟਾਂ, ਤੇ ਭਰਾ ਨੇ ਕਿਹਾ ਤਾਂ ਹੁਣ ਸੈੱਟ ਹੈ ਟਰੈਕਟਰ ਆਪਣਾ। ਤੇ ਜਿੰਨੇ ਆਪਣੇ ਭਰਾ ਵੀਡੀਓ ਦੇਖਦੇ ਆ, ਨਵੇਂ ਆਏ ਆਪਣੀ ਵੀਡੀਓ ਤੇ, ਤੇ ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਤੇ ਨਿੱਤ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ ਮਿੱਤਰੋ। ਤੇ ਹੁਣ ਮਿਲਦੇ ਆਪਾਂ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।